ਸਭ ਤੋਂ ਪਹਿਲੇ ਮੈਂ ਸਾਰੀ ਮੀਡੀਆ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਡੀਆ ਕਾਨਫਰੰਸ ਦੋ ਹਿੱਸਿਆਂ 'ਚ ਹੈ। ਪਹਿਲਾ ਹਿੱਸਾ ਕਿ ਜਿਹੜੇ ਸਾਡੇ ਨਾਲ ਲੋਕ ਜੁਆਇਨ ਕਰ ਰਹੇ ਹੈ, ਉਹਨਾਂ ਨੂੰ ਅਸੀਂ ਸਰੋਪਾ ਦੇਵਾਂਗੇ। ਉਹਦੇ ਬਾਅਦ ਅਸੀਂ ਆਪਣਾ ਐਲਾਨਨਾਮਾ ਇਸ਼ੂ ਕਰਾਂਗੇ। ਸੋ ਪਹਿਲੇ ਤੁਸੀਂ ਕੌਣ ਅਨਾਉਂਸ ਕਰੂਗਾ?
ਮੈਂ ਬੋਲੀ।
ਉਹ ਜਿਹੜਾ ਲਿਆਂਦਾ, ਹਾਂ, ਉਹ ਜਿਹੜੇ ਆਉਣ ਜੀ ਇੱਥੇ ਆ।
ਆਜੋ ਚੌਹਾਨ ਸਾਹਿਬ, ਅੱਗੇ ਆਓ।
ਹਾਂ।
ਸਰਦਾਰ ਬਲਬੀਰ ਸਿੰਘ ਚੌਹਾਨ ਸਾਹਿਬ, ਸਾਬਕਾ ਕੌਂਸਲਰ, ਐਕਸ ਚੇਅਰਮੈਨ ਰਾਜਪੂਤ ਬੋਰਡ ਦੇ ਬਲਬੀਰ।
ਸਾਬਕਾ ਕੌਂਸਲਰ। ਕਿਹੜੀ ਪਾਰਟੀ? ਇਹ ਕਾਂਗਰਸ।
ਕਾਂਗਰਸ ਤੋਂ ਜੀ ਬਲਬੀਰ ਕੁਮਾਰ ਘੁੱਗੀ ਜੀ, ਸਾਡੇ ਐਕਸ ਕੌਂਸਲਰ ਸਾਹਿਬਾਨ।
ਇਹ ਮੇਰਾ ਕਜ਼ਨ ਹੈ, ਕੌਂਸਲਰ ਹੈ ਮਾਡਲ ਟਾਊਨ ਤੋਂ, ਬਲਬੀਰ।
ਜਸਪ੍ਰੀਤ ਸਿੰਘ ਜੌਨੀ, ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਰਹਿ ਚੁੱਕੇ ਆ।
ਜੌਨੀ, ਆ ਜਲਦੀ ਆ।
ਜਸਪ੍ਰੀਤ ਸਿੰਘ ਜੌਨੀ। ਪਰਮਜੀਤ ਸਿੰਘ, ਜਿਹੜੇ ਕਿ ਬੀਜੇਪੀ ਦੇ 43 ਨੰਬਰ ਵਾਰਡ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਵੀ ਆ ਜਾਣ। ਇੰਦਰ ਮੋਹਨ ਸਿੰਘ ਹਨੀ ਜੀ, ਜਿਹੜੇ ਕਿ ਕਾਂਗਰਸ ਪਾਰਟੀ ਦੇ ਵਾਰਡ ਨੰਬਰ 18 ਦੇ ਪ੍ਰੈਜ਼ੀਡੈਂਟ ਆ ਜੀ। ਰਣਜੀਤ ਸਿੰਘ
ਇੱਧਰ ਬੈਠਾ।
ਚੰਦਰ।
ਆਪਣੀ ਯਾਰ।
ਰਣਜੀਤ ਸਿੰਘ ਚੱਢਾ ਜੀ। ਹਾਂ, ਸੈਂਟਰਲ। ਬਹੁਤ ਵਧੀਆ ਕੀਤਾ ਜੀ ਰਣਜੀਤ ਸਿੰਘ ਚੱਢਾ ਜੀ। ਇੰਦਰਜੀਤ ਸਿੰਘ ਰੂਬੀ ਜੀ, ਕਾਂਗਰਸ ਲੀਡਰ ਹੈ ਜੀ। ਸਰਦਾਰ ਗੁਰਜੀਤ ਸਿੰਘ, ਗੁਰਜੀਤ ਭਾਜੀ, ਬਹੁਤ ਮਿਹਰਬਾਨੀ, ਵਧੀਆ। ਡਾਕਟਰ ਸਾਗਰ ਸ਼ਰਮਾ ਜੀ ਭੋਗਪੁਰ ਤੋਂ ਆ, ਸਾਡੇ ਯੂਥ ਦੇ ਬਹੁਤ ਚੜ੍ਹਦੀ ਕਲਾ ਵਾਲੇ ਲੀਡਰ ਆ।
ਇਹ ਡਾਕਟਰ ਕਾਂਗਰਸ ਛੱਡ ਕੇ।
ਇਹਨਾਂ ਨੇ ਕਾਂਗਰਸ ਛੱਡ ਕੇ ਅਕਾਲੀ ਦਲ ਨੂੰ ਅੱਜ ਜੁਆਇਨ ਕੀਤਾ ਆ। ਗੌਤਮ ਜੀ ਸਾਡੇ ਕਾਂਗਰਸ ਦੇ ਲੀਡਰ ਆ।
ਰਮੇਸ਼ ਪਟਵਾਰੀ ਜੀ।
ਰਮੇਸ਼, ਇਹ ਕਾਉਂਸਲਰ ਰਹੇ, ਇਹਦੀ ਵਾਈਫ।
ਇਹ ਇਹਨਾਂ ਦੇ ਘਰ ਵਾਲੇ ਜਿਹੜੇ ਸੀ, ਉਹ ਪਹਿਲਾਂ ਕਾਂਗਰਸੀ, ਇਹਨਾਂ ਨੇ ਕਾਂਗਰਸ ਦੇ ਵਿੱਚ ਬਹੁਤ ਸੇਵਾ ਕੀਤੀ ਹੈ, ਇਹਨਾਂ ਦੀ ਬੜੀ ਮਿਹਰਬਾਨੀ ਆ।
ਥੋੜੇ ਅੱਗੇ ਦੋ ਵਾਰੀ
ਕਾਉਂਸਲਰ ਹੈ।
ਹਾਂ।
ਦੋ ਵਾਰੀ ਇਲੈਕਸ਼ਨ ਲੜੇ।
ਵਾਰਡ ਨੰਬਰ 52 ਤੋਂ ਜੀ। ਗੁਰਕ੍ਰਿਪਾਲ ਸਿੰਘ ਜੀ, ਸੀਨੀਅਰ ਵਾਈਸ ਚੇਅਰਮੈਨ ਸਾਹਿਬ ਆ ਗਵਰਨੈਂਸ ਪੀਪੀਸੀ।
ਭੱਟੀ ਸਾਹਿਬ ਸਾਡੇ।
ਭੱਟੀ ਸਾਹਿਬ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, 40 ਸਾਲ ਤੋਂ ਕਾਂਗਰਸ ਦੀ ਸੇਵਾ ਕਰ ਰਿਹਾ ਸੀ, ਲੇਕਿਨ ਕੇਪੀ ਸਾਹਿਬ ਨਾਲ ਧੱਕਾ ਹੋਣ ਕਰਕੇ ਅਸੀਂ ਪ੍ਰੋਟੈਸਟ ਕਾਂਗਰਸ ਛੱਡੀ ਹੈ ਜੀ।
ਅਮਰੀਕ ਸਿੰਘ, ਚੇਅਰਮੈਨ ਸਪੋਰਟਸ ਵਿੰਗ ਆ ਜੀ।
ਇਹ ਮੇਰਾ ਬ੍ਰਦਰ ਹੈ ਛੋਟਾ ਮਨੋਜ ਅਰੋੜਾ।
ਕੇਪੀ ਸਾਹਿਬ ਤਾਂ ਪਹਿਲੇ ਹੀ ਸਾਡੇ ਸੀ, ਡੇਢ ਬਾਅਦ ਡੇਢ ਚਿਰ ਬਾਅਦ ਹੋਏ।
ਮਨੋਜ ਅਰੋੜਾ ਜੀ।
ਦੱਸੀ ਜਾਇਆ ਕਰੋ ਪਾਰਟੀ
ਕਾਂਗਰਸ ਛੱਡ ਕੇ।
ਕਾਂਗਰਸ ਚੇਅਰਮੈਨ ਰਹੇ ਆ ਜੀ। ਇਹਨਾਂ ਨੇ ਭਾਰਤ ਭੂਸ਼ਣ
ਭਾਰਤ ਭੂਸ਼ਣ ਭਾਰਗੋ ਕੈਂਪ।
ਭਾਰਗੋ ਕੈਂਪ ਤੋਂ। ਇਹ ਕਾਂਗਰਸ ਦੇ ਲੀਡਰਾਂ ਨੇ ਬੜੀ ਸੇਵਾ ਕੀਤੀ ਕਾਂਗਰਸ ਦੇ ਵਿੱਚ।
ਭੂਸ਼ਣ ਕਿੱਧਰ ਗਿਆ? ਇੱਧਰ ਦੀ ਆ। ਹੈਂ? ਰਕੇਸ਼ ਖੱਬੂ।
ਪ੍ਰਭਮੋਹਰ ਸਿੰਘ।
ਰਕੇਸ਼ ਕੱਟਾ ਆ ਕੱਟੇ, ਕਾਂਗਰਸ ਛੱਡ ਕੇ ਆਏ ਜੀ।
ਰਮੇਸ਼ ਕੱਟਾ ਜੀ।
ਰਕੇਸ਼ ਕੁਮਾਰ ਖੱਬੂ, ਇਹ ਸਾਡੇ ਭਾਰਗੋ ਕੈਂਪ ਦਾ ਪ੍ਰਸ਼ਾਂਤ ਕਿਸ਼ੋਰ।
40 30 ਸਾਲ ਕਾਂਗਰਸ ਸੇਵਾ ਕਰਦਾ ਰਿਹਾ, ਭਾਈ ਨੇ ਛੱਡਿਆ।
ਸੂਰਜ ਸੱਭਰਵਾਲ।
ਸੂਰਜ ਸੱਭਰਵਾਲ ਜੀ।
ਛੋਟੇ ਆ ਤੂੰ।
ਰਾਜੂ ਸਹਿਦੇਵ ਜੀ।
ਗਾਰੂ ਸਾਹਿਬ।
ਗਾਰੂ ਸਾਹਿਬ ਕਿੱਥੇ ਆ?
ਆਓ ਸਦੀਕ ਗਾਰੂ।
ਸਦੀਕ ਗਾਰੂ ਜੀ।
ਆਮ ਆਦਮੀ ਪਾਰਟੀ ਛੱਡ ਕੇ ਆਏ।
ਆਮ ਆਦਮੀ ਪਾਰਟੀ ਜਿਨ੍ਹਾਂ ਨੇ ਬਹੁਤ ਐਜ਼ ਏ ਵਲੰਟੀਅਰ ਬਹੁਤ ਸੇਵਾ ਕੀਤੀ।
ਆ ਮਨਵੀਰ ਸਿੰਘ ਜੀ, ਮਨਵੀਰ ਸਿੰਘ, ਮਨਵੀਰ ਸਿੰਘ।
ਸਰਦਾਰ ਮਨਵੀਰ ਸਿੰਘ ਜੀ, ਰਾਜਵੀਰ ਸਿੰਘ ਢਿੱਲੋਂ।
ਸੋਮਪਾਲ ਮਹਿੰਗਰਾ।
ਆ ਨਾਲ ਇੱਥੇ।
ਸੋਮਪਾਲ ਮਹਿੰਗਾ ਜੀ।
ਮਹਿੰਗਰਾ।
ਮਹਿੰਗਰਾ ਜੀ, ਜਿਨ੍ਹਾਂ ਨੇ ਬਹੁਤ ਸੇਵਾ ਆਮ ਆਦਮੀ ਪਾਰਟੀ ਦੀ ਵੀ ਕੀਤੀ।
ਕਾਂਗਰਸ, ਅਕਾਲੀ, ਕਾਂਗਰਸ।
ਕਾਂਗਰਸ ਛੱਡ ਕੇ ਇਹਨਾਂ ਨੇ ਵੀ ਅੱਜ ਅਕਾਲੀ ਦਲ ਦਾ ਪੱਲਾ ਫੜਿਆ।
ਆ ਲੰਬੜ, ਲੰਬੜਾ।
ਭਵੇਸ਼ ਲੰਬੜਦਾਰ ਜੀ, ਬੂਟਾ ਮੰਡੀ ਤੋਂ, ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਕਾਂਗਰਸ ਦੀ।
ਭੱਜ ਗਿਆ। ਚਲੋ। ਗੋਇਲ।
ਗੋਇਲ ਸਾਹਿਬ, ਕੇਪੀ ਸਾਹਿਬ ਦੇ ਬਹੁਤ ਪੁਰਾਣੇ ਸਾਥੀ।
ਭਗਵਾਨ ਦਾਸ ਆ।
ਸ਼ਾਬਾਸ਼।
ਭਗਵਾਨ ਦਾਸ ਜੀ।
ਹੁਸੈਨਪੁਰ।
ਹੁਸੈਨਪੁਰ ਤੋਂ ਭਗਵਾਨ ਦਾਸ ਜੀ।
ਹੋਰ ਕਿਹੜਾ ਰਹਿ ਗਿਆ? ਹੋ ਗਿਆ ਜੀ।
ਸਾਰੀ ਸਮੁੱਚੀ ਲੀਡਰਸ਼ਿਪ ਬਾਜੀ ਇੱਥੇ ਆਓ।
ਸਰਬਜੀਤ, ਅੱਗੇ ਹੋ ਜਾ।
ਅੱਗੇ ਕਰੋ, ਅੱਗੇ ਇੱਧਰ ਆਓ ਜੀ।
ਰਾਜੀਵ ਜੀ, ਆ ਸ਼ਾਹ ਸਾਹਿਬ, ਦੇਖਿਓ ਮਾੜਾ ਜਿਹਾ, ਬਜ਼ੁਰਗਾਂ ਨੂੰ ਆਉਣ ਦਿਓ ਅੱਗੇ ਯਾਰ। ਆ ਦੇਖਿਓ।
ਭੱਟੀ ਸਾਹਿਬ ਅੱਗੇ ਕਰ ਬੀਟੀ, ਭੱਟੀ ਸਾਹਿਬ ਨੂੰ ਅੱਗੇ ਕਰ।
ਪ੍ਰਧਾਨ ਜੀ, ਮੂਹਰੇ ਹੋਵੋ।
ਕੋਈ ਗੱਲ ਨਹੀਂ, ਉਹ ਪਾਸੇ ਹੋ। ਬਸ ਹੋ ਗਿਆ, ਹੋ ਗਿਆ।
ਇੱਕ ਆਹ ਲਾਂਬਾ ਸਾਹਿਬ ਦੇ ਪਾ ਦਿਓ ਜੀ ਜਮਸ਼ੇਰ।
ਉਹ ਤੂੰ ਆਪ ਤਾਂ ਇਕੱਲੇ ਜੁਆਇਨਿੰਗ ਵਾਲੇ ਹੈ।
ਅਮਰਿਤ ਵੀ ਤੂੰ ਬਾਹਰ ਹੋ ਜਾ। ਕਰਿਓ ਜੀ ਨਾਮ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਸਰੋਪਾ ਹੋਰ ਪਾਉਣਾ।
ਲਾਂਬਾ ਸਾਹਿਬ ਜੀ।
ਚੱਲ ਅੱਗੇ ਚੱਲ ਜਾ, ਅੱਗੇ।
ਪ੍ਰਧਾਨ ਜੀ, ਮੂਹਰੇ ਹੋਵੋ।
ਓ ਯਾਰ, ਮੁਕਾਓ ਯਾਰ।
ਚਲੋ।
ਚਲੋ, thank you.
ਸਾਰੇ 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 ਜਣੇ ਹੁਣ ਆਪਣੀ ਆਪਣੀ ਸੀਟ ਤੇ ਬਹਿ ਜਾਓ।
ਅੱਜ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਬਹੁਤ ਸਤਿਕਾਰਯੋਗ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਆਏ ਹੈ ਤੇ ਸਾਡੀ ਜਲੰਧਰ ਪਾਰਲੀਮੈਂਟ ਸੀਟ ਨੂੰ ਬਹੁਤ ਜ਼ਿਆਦਾ ਬਲ ਮਿਲੂਗਾ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ ਹੈ ਤੇ ਵਿਸ਼ਵਾਸ ਦਿਵਾਉਣਾ ਹੈ ਕਿ ਅਕਾਲੀ ਦਲ ਇੱਕ ਪਰਿਵਾਰ ਵਾਂਗੂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਜਿਹੜਾ ਮੈਂ ਕਿਹਾ ਸੀ ਦੂਜਾ ਭਾਗ ਆਪਣੀ ਪ੍ਰੈਸ ਕਾਨਫਰੰਸ ਦਾ, ਅੱਜ ਸ਼੍ਰੋਮਣੀ ਅਕਾਲੀ ਦਲ ਆਪਣਾ ਪਾਰਲੀਮੈਂਟ ਇਲੈਕਸ਼ਨ ਦੇ ਸੰਬੰਧ ਵਿੱਚ ਆਪਣਾ ਐਲਾਨਨਾਮਾ ਕਰ ਰਿਹਾ ਹੈ, ਰਿਲੀਜ਼ ਕਰ ਰਿਹਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਇਲੈਕਸ਼ਨ ਚੱਲ ਰਿਹਾ ਹੈ, ਇਸ ਇਲੈਕਸ਼ਨ ਵਿੱਚ ਬੜੀ ਚੀਜ਼ਾਂ ਦੇਖਣ ਨੂੰ ਸਾਹਮਣੇ ਆਈਆਂ। ਕਈ ਪਾਰਟੀਆਂ ਤਾਂ ਇਸ ਇਲੈਕਸ਼ਨ ਨੂੰ ਕਮਿਊਨਲ ਐਂਗਲ ਤੇ ਲੈ ਗਈਆਂ। ਉਹਨਾਂ ਵਾਸਤੇ ਵੋਟ ਲੈਣਾ ਜ਼ਿਆਦਾ ਜ਼ਰੂਰੀ ਹੈ, ਦੇਸ਼ ਦੀ ਏਕਤਾ ਇੰਨੀ ਜ਼ਿਆਦਾ ਜ਼ਰੂਰੀ ਨਹੀਂ। ਆ ਜਿਹੜਾ ਦੇਸ਼ ਹੈ, ਆ ਸਾਰਿਆਂ ਦਾ ਹੈ, ਸਾਰੇ ਧਰਮਾਂ ਦਾ ਹੈ, ਭਾਵੇਂ ਆਬਾਦੀ 1% ਹੋਏ, ਭਾਵੇਂ 5% ਹੋਏ ਕਿਸੇ ਧਰਮ ਦੀ, ਜਾਂ 18% ਹੋਏ ਜਾਂ 70% ਹੋਏ, ਇਕੁਅਲ ਰਾਈਟ ਹੈ। ਪਰ ਮੈਂ ਦੇਖਿਆ ਜਦੋਂ ਹਾਰ ਦਿਖਦੀ ਹੋਏ, ਐਜੀਆਂ ਸਟੇਟਮੈਂਟਸ ਅੱਜ ਡੇਂਜਰਸ ਆ ਰਹੀਆਂ ਹੈ, ਜਿਹੜੀਆਂ ਦੇਖੋ ਆਪਣੀ ਡੈਮੋਕ੍ਰੈਟਿਕ ਨੇਸ਼ਨ ਵਿੱਚ ਨਹੀਂ ਹੋਣੀ ਚਾਹੀਦੀਆਂ। ਸੋ ਜਿਹੜਾ ਆਹ ਇਲੈਕਸ਼ਨ ਹੈ।